ਸਾਰਿਆਂ ਨੂੰ, ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਇਹ ਬਣਿਆ ਹੋਇਆ ਟਰੇਸ ਦਿਸ ਰਿਹਾ ਹੈ ਨਾ, ਇਹ ਆਪਾਂ ਫੁਲਕਾਰੀ ਦੇ ਫਲਾਵਰ ਬਣਾਏ ਨੇ ਤੇ ਮੈਂ ਤੁਹਾਨੂੰ ਪਾ ਕੇ ਦੱਸਦੀ ਹਾਂ ਅੱਜ ਕਿ ਕਿਸ ਤਰੀਕੇ ਨਾਲ ਆਪਾਂ ਫੁਲਕਾਰੀ ਦੇ ਫਲਾਵਰ ਨੇ ਜਿਹੜੇ ਬਣਾ ਸਕਦੇ ਹਾਂ। ਪਹਿਲਾਂ ਆਪਾਂ ਛੋਟਾ ਫੁੱਲ ਪਾਉਣੇ ਆ, ਜਿਵੇਂ ਵਿਚਕਾਰ ਬੂਟੀਆਂ ਪਾਉਣੀਆਂ ਹੋਣ ਉਸ ਤਰੀਕੇ ਨਾਲ। ਜਿਵੇਂ ਆਹ ਨੁੱਕਰ ਹੈ ਨਾ, ਆਪਾਂ ਆਹ ਨੁੱਕਰ ਤੋਂ ਧਾਗਾ ਕੱਢਾਂਗੇ। ਬਸ ਇਹਦੇ ਵਿੱਚ ਧਾਗਾ ਆਪਾਂ ਉੱਪਰ ਉੱਪਰ ਰੱਖਣਾ, ਨੀਚੇ ਨਹੀਂ ਲੈ ਕੇ ਜਾਣਾ ਹੁੰਦਾ। ਜਿਵੇਂ ਆ ਇੰਨਾ ਤਿੱਖਾ ਬਣ ਗਿਆ ਤਾਂ ਇਹਦਾ ਅੰਦਾਜ਼ੇ ਨਾਲ ਬਸ ਟਰੇਸ ਦੇ ਉੱਤੋਂ ਥੋੜੀ ਸੂਈ ਟੇਢੀ ਕਰ ਲੈਣੀ ਆ। ਮਹਿਰੀਨ ਹੱਲਣਾ, ਫਿਰ ਤੇਰਾ ਹੱਥ ਉਨਾ ਹੀ ਹੱਲੂਗਾ, ਉਨੀ ਕਲੀਅਰਟੀ ਘਟੂ। ਤੇ ਮੈਂ ਨਾਲ ਨਾਲ ਧਾਗਾ ਨਹੀਂ ਭਰੂੰਗੀ, ਥੋੜਾ ਜਿਹਾ ਬਿਰਲਾ ਭਰੂੰਗੀ ਤਾਂ ਕਿ ਵੀਡੀਓ ਕਲੀਅਰ ਆ ਸਕੇ। ਇਸ ਤਰ੍ਹਾਂ ਭਰਨਾ, ਇਧਰੋਂ ਵੀ ਘਟਾਉਂਦੇ ਜਾਣਾ, ਇੱਧਰ ਨੂੰ ਸਪੇਸ ਜਿਹੜੀ ਹੈ ਵਧਾਉਂਦੇ ਜਾਣਾ ਤੇ ਧਾਗਾ ਟੇਢਾ ਭਰਨਾ। ਸਾਟਨ ਸਟਿਚ ਨਹੀਂ ਭਰਿਆ ਜਾਂਦਾ ਹੁੰਦਾ ਜੀ ਫੁਲਕਾਰੀ ਦੇ ਵਿੱਚ। ਬਸ ਜਿਵੇਂ ਆਪਾਂ ਤਰਪਾਈ ਵੇਲੇ ਥੋੜਾ ਜਿਹਾ ਕੱਪੜਾ ਚੱਕਦੇ ਹੁੰਦੇ ਨਾ, ਉਸੇ ਤਰ੍ਹਾਂ ਬਸ ਥੋੜਾ ਜਿਹਾ ਕੱਪੜਾ ਚੱਕਣਾ। ਮੋਸਟਲੀ ਤਾਂ ਜਿਹੜਾ ਫੁਲਕਾਰੀ ਦਾ ਕੰਮ ਆ ਧਾਗੇ ਗਿਣ ਕੇ ਕੀਤਾ ਜਾਂਦਾ। ਜਿਹੜੇ ਪੁਰਾਣੇ ਬਾਗ ਫੁਲਕਾਰੀਆਂ ਸੀਗੀਆਂ, ਟੂਲ ਦੀਆਂ ਫੁਲਕਾਰੀਆਂ ਨੇ, ਤਾਂ ਉਹ ਧਾਗੇ ਗਿਣ ਕੇ ਕਰੀਆਂ ਜਾਂਦੀਆਂ ਨੇ। ਤੇ ਹੁਣ ਜਿਵੇਂ ਚਿਨੌਨ ਦੇ ਦੁਪੱਟੇ ਆ ਗਏ, ਫਿਰ ਹੁਣ ਟਰੇਸ ਬਣਨ ਲੱਗ ਗਏ ਜੀ, ਕਿਉਂਕਿ ਉਹਨਾਂ ਤੇ ਕਿਹੜਾ ਆਪਾਂ ਧਾਗੇ ਗਿਣ ਸਕਦੇ ਆ। ਇਸ ਤਰ੍ਹਾਂ ਜਿਵੇਂ ਜਿਵੇਂ ਅਸੀਂ ਪਹਿਲਾਂ ਘਟਾਉਂਦੇ ਗਏ ਸੀ, ਹੁਣ ਅਸੀਂ ਉਸੇ ਤਰੀਕੇ ਨਾਲ ਥੋੜਾ ਥੋੜਾ ਕਰਕੇ ਵਧਾਉਂਦੇ ਜਾਵਾਂਗੇ। ਜਿੱਥੋਂ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਠੀਕ ਹੈ ਜੀ, ਇਹਨੂੰ ਮੈਂ ਦੋ ਕਲਰਸ ਦੇ ਨਾਲ ਫਿਲ ਕਰੂੰਗੀ, ਹਨਾ। ਜਿਵੇਂ ਆਮਣੋ ਸਾਹਮਣੇ ਆਪਾਂ ਦੋਨੇ ਗ੍ਰੀਨ ਕਲਰ ਨਾਲ ਕਰ ਦਿਆਂਗੇ, ਦੂਸਰਾ ਆਪਾਂ ਪਿੰਕ ਕਲਰ ਨਾਲ। ਇੱਕ ਸਾਈਡ ਅਸੀਂ ਸਭ ਤੋਂ ਹਾਈਐਸਟ ਪੁਆਇੰਟ ਤੋਂ ਲੱਗਣਾ, ਦੂਸਰੀ ਸਾਈਡ ਅਸੀਂ ਲੋਐਸਟ ਟੂ ਹਾਈਐਸਟ ਜਾਣਾ। ਇਸ ਤਰ੍ਹਾਂ ਬਸ ਟੇਢਾ ਟਾਂਕਾ ਭਰਦੇ ਜਾਣਾ, ਹਨਾ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਕੰਮ ਹੈ ਜਿਹੜਾ ਵਧੀਆ ਲੱਗਦਾ ਹੋਊ। ਜੇਕਰ ਮੇਰੀਆਂ ਵੀਡੀਓਜ਼ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਵਾਲਾ ਪੈਟਰਨ ਵੀ ਆਪਾਂ ਚੋਪ ਦਾ ਬਣਾਉਣਾਗਾ, ਇਹ ਵੀ ਮੈਂ ਤੁਹਾਨੂੰ ਦੱਸੂੰਗੀ। ਇਹ ਵੀ ਫੁਲਕਾਰੀ ਦੇ ਜਿਹੜੇ ਪੱਲਿਆਂ ਦੇ ਉੱਤੇ ਪੈਂਦਾ। ਤਾਂ ਜਿਹੜੀ ਉੱਤੇ ਆਪਾਂ ਸਾਈਡ ਤੇ ਗੁੱਤ ਗੁੰਦਦੇ ਆ, ਉਹ ਵੀ ਇੱਕ ਦਿਨ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ ਫੁਲਕਾਰੀ ਦੀ। ਹਰ ਇੱਕ ਡਿਟੇਲ ਕੋਸ਼ਿਸ਼ ਕਰੂੰਗੀ ਜਿੰਨੀ ਕੁ ਮੈਨੂੰ ਆਉਂਦੀ ਹੈ ਮੈਂ ਜ਼ਰੂਰ ਵੀਡੀਓ ਬਣਾ ਸਕਾਂ, ਜ਼ਰੂਰ ਦੱਸ ਸਕਾਂ, ਤਾਂ ਕਿ ਹਰ ਕੋਈ ਕਰ ਸਕੇ, ਹਨਾ। ਘਰ ਬੈਠ ਕੇ ਤੁਸੀਂ ਈਜ਼ੀਲੀ ਇਹ ਕੰਮ ਕਰ ਸਕਦੇ ਹੋ। ਇਹ ਚੀਜ਼ਾਂ ਔਖੀਆਂ ਨਹੀਂ ਹੈਗੀਆਂ, ਇਹ ਚੀਜ਼ਾਂ ਮਿਹਨਤ ਮੰਗਦੀਆਂ ਨੇ, ਸੌਖੀਆਂ ਬਹੁਤ ਨੇ ਕਰਨੀਆਂ, ਔਖਾ ਨਹੀਂ ਹੈਗਾ ਇਹ ਵਾਲਾ ਕੰਮ ਕਰਨਾ, ਪਰ ਇਹ ਚੀਜ਼ਾਂ ਟਾਈਮ ਮੰਗਦੀਆਂ ਨੇ, ਮਿਹਨਤ ਮੰਗਦੀਆਂ ਨੇ। ਤੇ ਜਿਹੜਾ ਕੋਈ ਅਣਖੀਜਾ ਹੈ ਨਾ, ਉਹ ਸੌਖਿਆਂ ਹੀ ਇਹ ਕੰਮ ਕਰ ਸਕਦਾ। ਜਿਹੜਾ ਤਾਂ ਕੋਈ ਖਿੱਚਦਾ ਉਹ ਤਾਂ ਨਹੀਂ ਕਰ ਸਕਦਾ, ਜਿਹੜਾ ਨਹੀਂ ਖਿੱਚਦਾ ਉਹ ਜ਼ਰੂਰ ਕਰ ਸਕਦਾ। ਲੋ ਜੀ, ਦੋ ਪੱਤੀਆਂ ਹੋ ਗਈਆਂ ਕੰਪਲੀਟ। ਹੁਣ ਆਪਾਂ ਦੂਜੀ ਪੱਤੀ ਵੀ ਕੰਪਲੀਟ। ਹਾਂਜੀ, ਆਪਾਂ ਸੈਕਿੰਡ ਕਲਰ ਦੀ ਸੈਕਿੰਡ ਪੱਤੀ ਸ਼ੁਰੂ ਕਰ ਰਹੇ ਹਾਂ। ਦੇਖੋ, ਇਹ ਬਸ ਜਿਹੜੇ ਪਹਿਲਾਂ ਅਸੀਂ ਟਾਂਕੇ ਭਰੇ ਸੀ ਨਾ, ਉਹਨਾਂ ਟਾਂਕਿਆਂ ਦੇ ਨਾਲ ਮੈਚ ਕਰਕੇ ਟਾਂਕੇ ਭਰਨੇ ਪੈਣਗੇ। ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਆਹ ਦੇਖੋ, ਆਹ ਟਾਂਕਾ ਆਪਾਂ ਇੱਥੇ ਖਤਮ ਕੀਤਾ ਸੀ ਤੇ ਇਹਦੀ ਜੜ ਦੇ ਵਿੱਚ ਇਹ ਟਾਂਕਾ ਭਰਿਆ। ਆਹ ਇਹਦੀ ਜੜ 'ਚ ਭਰਾਂਗੇ। ਨੈਕਸਟ ਜਿਹੜੀ ਸੂਈ ਕੱਢਣੀ ਆ ਨੈਕਸਟ ਟਾਂਕੇ ਦੀ ਜੜ 'ਚ। ਇਹ ਵਿੰਗੇ ਟੇਢੇ ਨਹੀਂ ਭਰਨੇ, ਇਹ ਸੇਮ ਟਾਂਕੇ ਦੇ ਨਾਲ ਸੇਮ ਟਾਂਕਾ ਭਰਨਾ, ਫੇਰ ਸਫਾਈ ਆਊਗੀ। ਜੇਕਰ ਤੁਸੀਂ ਥੋੜਾ ਬਹੁਤਾ ਵੀ ਇੱਧਰ ਉੱਧਰ ਕਰਤਾ ਨਾ, ਫਿਰ ਉਹਦੀ ਜਿਹੜੀ ਫਿਨਿਸ਼ਿੰਗ ਆ ਉਹ ਘਟ ਜਾਂਦੀ ਆ। ਬਸ ਜਿੱਥੇ ਉਹ ਟਾਂਕੇ ਪਹਿਲਾਂ ਵਾਲੀ ਪੱਤੀ ਦੇ ਟਾਂਕੇ ਭਰੇ ਹੋਏ ਸੀ ਉੱਥੇ ਹੀ ਭਰਨੇ ਨੇ, ਤੇ ਸਫਾਈ ਇਹਦੀ ਫਿਰ ਬਹੁਤ ਜ਼ਿਆਦਾ ਆਉਂਦੀ ਆ। ਮੈਂ ਰੇਸ਼ਮੀ ਰੀਲਾਂ ਨਹੀਂ ਵਰਤ ਰਹੀ ਵੀਡੀਓ ਦੇ ਲਈ, ਜਿਹੜੀਆਂ ਆਪਾਂ ਰੀਲਾਂ ਯੂਜ਼ ਕਰ ਰਹੇ ਆ ਉਹ ਆਪਾਂ ਸਿੰਪਲ ਐਂਕਰ ਦਾ ਧਾਗਾ ਯੂਜ਼ ਕੀਤਾ। ਕੈਮਰਾ ਹਿਲਾ ਨਾ ਪੁੱਤ।
ਤੇ ਮੰਮਾ, ਹੁਣ ਥੋੜਾ ਤੁਸੀਂ ਟੇਢਾ ਕਰ ਲਿਆ ਸੀ ਨਾ, ਇੱਧਰ ਨੂੰ ਕਰ ਲਿਆ ਸੀ। ਓਕੇ, ਦਿਖ ਰਿਹਾ ਫੁੱਲ।
ਇੱਥੇ ਇੱਥੇ ਰੱਖ ਮਹਿਰੀਨਾ, ਐਂ ਰੱਖ ਬਸ, ਤੇਰਾ ਹੱਥ ਨਹੀਂ ਹਿੱਲਣਾ ਚਾਹੀਦਾ ਹੁਣ, ਠੀਕ ਹੈ। ਇਸ ਤਰ੍ਹਾਂ ਹੁਣ ਅਸੀਂ ਆਹ ਸਭ ਤੋਂ ਘੱਟ ਸੀ ਤੇ ਹੁਣ ਅਸੀਂ ਵਧਾਉਣ ਲੱਗ ਜਾਣਾ ਇਹਨਾਂ ਨੂੰ। ਆਹ ਵਾਲਾ ਇਹਦੀ ਜੜ 'ਚ ਬਸ ਥੋੜਾ ਥੋੜਾ ਕਰਕੇ ਅਸੀਂ ਵਧਾਉਂਦੇ ਜਾਵਾਂਗੇ, ਹਲਕਾ ਹਲਕਾ। ਜਿਵੇਂ ਆਪਾਂ ਤਰਪਾਈ ਵਾਸਤੇ ਨਹੀਂ ਟਾਂਕਾ ਚੱਕਦੇ ਹੁੰਦੇ, ਥੋੜਾ ਜਿਹਾ ਥੱਲੜਾ ਕੱਪੜਾ ਚੱਕਦੇ ਆ, ਉਸੇ ਤਰੀਕੇ ਨਾਲ ਬਸ ਥੋੜਾ ਜਿਹਾ ਟਾਂਕਾ ਹੀ ਭਰਨਾ। ਬਹੁਤ ਸਲੋ ਬਣਾ ਰਹੀ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਹੌਲੀ ਕਰਕੇ ਦੱਸਿਆ ਕਰੋ। ਵੀਰੇ ਬਹੁਤ ਜ਼ਿਆਦਾ ਹੌਲੀ ਕੋਸ਼ਿਸ਼ ਕਰਦੀ ਆ ਨਾ ਵੀ ਮੈਂ ਹੌਲੀ ਤੋਂ ਹੌਲੀ ਕੰਮ ਕਰਾਂ, ਫਿਰ ਵੀਡੀਓ ਲੰਮੀ ਹੋ ਜਾਂਦੀ ਆ। ਠੀਕ ਹੈ।
ਹਾਂਜੀ, ਨੈਕਸਟ ਆਪਾਂ ਮਾੜਾ ਮੋਟਾ ਸ਼ਾਰਟ ਬਣਾ ਲਾਂਗੇ ਜਾਂ ਬਣ ਗਈ ਹਨਾ।
ਹੁਣ ਆਪਾਂ ਇਹ ਘਟਾਉਂਦੇ ਜਾਣਾ। ਮੇਰੀ ਆਸ ਉਮੀਦ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋਗੇ, ਤਾਂ ਪਲੀਜ਼ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਹਨਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਮੇਰਾ ਕੰਮ ਕਰਨ ਦਾ ਜਿਹੜਾ ਹੌਸਲਾ ਹੈ ਉਹ ਵੱਧਦਾ ਜਾਵੇ। ਜਿਵੇਂ ਤੁਸੀਂ ਪਹਿਲਾਂ ਛਿੰਦੀ ਬੂਟੀ ਦੇ ਕੰਮ ਨੂੰ ਪਸੰਦ ਕੀਤਾ, ਉਸੇ ਤਰੀਕੇ ਨਾਲ ਆਏ ਵਾਲੀਆਂ ਵੀਡੀਓਜ਼ ਨੂੰ ਵੀ ਪਸੰਦ ਕਰੋ। ਛਿੰਦੀ ਦੇ ਆਪਾਂ ਹੋਰ ਨਵੇਂ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਵੇਂ ਜਿਵੇਂ ਸੂਟਾਂ ਦੇ ਉੱਤੇ ਵਰਕ ਕਰਨਾ, ਉਵੇਂ ਉਵੇਂ ਉਹ ਡਿਜ਼ਾਈਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਟਰੇਸ ਦੇ ਉੱਤੇ ਕਿਵੇਂ ਕੰਮ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਇਹ ਵਾਲਾ ਫੁੱਲ ਹੋ ਗਿਆ ਕੰਪਲੀਟ। ਜੇਕਰ ਇਹ ਮਤਲਬ ਆਪਾਂ ਰੇਸ਼ਮੀ ਰੀਲਾਂ ਵਰਤੀ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਬਣਦਾ ਇਦੋਂ ਵੀ। ਤਾਂ ਇਹ ਵਾਲਾ ਫੁੱਲ ਸੀਗਾ, ਇਹ ਕੰਪਲੀਟ ਹੋ ਗਿਆ। ਆਪਾਂ ਨੈਕਸਟ ਫੁੱਲ ਆਹ ਵਾਲਾ ਟਰਾਈ ਕਰਦੇ ਹਾਂ, ਤੁਹਾਨੂੰ ਦੱਸਦੀ ਹਾਂ। ਇਹ ਫੁਲਕਾਰੀ ਦੇ ਪੱਲਿਆਂ ਤੇ ਮੋਸਟਲੀ ਇਸ ਤਰੀਕੇ ਨਾਲ ਐ ਫੋਰ ਪੱਤੀਆਂ ਬਣੀਆਂ ਹੁੰਦੀਆਂ ਨੇ।
ਆਹ ਨਵੇਂ ਕਟਰ ਦੇ ਤਿੰਨ ਫਾਇਦੇ ਦੱਸਾਂ?
ਹਾਂ, ਹੁਣ ਸਹੀ।
ਇਹ ਚੱਲਦਾ ਬੜਾ ਸਮੂਥਲੀ ਆ।
ਹਾਂਜੀ, ਆਹ ਵਾਲੀ ਪੱਤੀ ਸ਼ੁਰੂ ਕਰਨ ਲੱਗੇ ਆ ਆਪਾਂ। ਇਹ ਵਾਲੀ ਪੱਤੀ ਹਮੇਸ਼ਾ ਸੈਂਟਰ ਚੋਂ ਸ਼ੁਰੂ ਕਰਨੀ ਹੁੰਦੀ ਆ। ਇਸ ਤਰ੍ਹਾਂ ਅਸੀਂ ਥੋੜਾ ਥੋੜਾ ਧਾਗਾ ਇਹਦੇ ਉੱਤੇ ਚੱਕਦੇ ਜਾਂਦੇ ਆ। ਸੈਂਟਰ 'ਚ ਇੱਥੇ ਆ ਗਿਆ, ਇਸ ਤੋਂ ਬਾਅਦ ਇੱਧਰਲੀ ਸਾਈਡ ਭਾਵੇਂ ਇੱਧਰਲੀ ਸਾਈਡ, ਜਿਵੇਂ ਵੀ ਤੁਹਾਨੂੰ ਸਹੀ ਹੱਥ ਲੱਗਦਾ ਹੈ ਨਾ ਉਸ ਤਰ੍ਹਾਂ। ਤਾਂ ਫਿਰ ਜਿਵੇਂ ਆਪਾਂ ਪਹਿਲਾਂ ਟਾਂਕਿਆਂ ਦਾ ਹੇਰ ਫੇਰ ਕੀਤਾ ਸੀ, ਜਿਵੇਂ ਆਹ ਟਰੇਸ ਦਿੰਦਾ ਤਾਂ ਇਹ ਲਾਈਨ ਟੇਢੀ ਹੈ ਨਾ, ਬਸ ਇਹਨੂੰ ਕੱਪੜੇ ਨੂੰ ਤੁਸੀਂ ਸੂਈ ਦੇ ਵਿੱਚ ਚੱਕ ਲਓ। ਤੇ ਹਮੇਸ਼ਾ ਧਾਗੇ ਬਸ ਕੋਸ਼ਿਸ਼ ਕਰੋ ਵੀ ਗਿਣ ਕੇ 3, 5, 7 ਇਸ ਤਰੀਕੇ ਨਾਲ ਹੀ ਪਾਓ। ਇੱਥੇ ਅਸੀਂ ਇਹਦੇ ਨਾਲੋਂ ਥੋੜਾ ਛੋਟਾ ਕਰਕੇ ਟਾਂਕਾ ਭਰਨਾ ਨਾ, ਤਾਂ ਐਂ ਭਰਾਂਗੇ। ਟੇਢਾ ਟਾਂਕਾ ਹੋ ਗਿਆ। ਫਿਰ ਆਹ ਵਾਲਾ ਬਸ ਸਪੇਸ ਉਨੀ ਰੱਖਣੀ ਆ ਜਿੰਨੀ ਪਹਿਲਾਂ ਇੱਕ ਵਾਰੀ ਟਾਂਕੇ ਸਪੇਸ ਜਿੰਨੀ ਦੇਤੀ ਉਨੀ ਹੀ ਸਪੇਸ ਰੱਖਣੀ ਆ, ਵੱਧ ਘੱਟ ਨਹੀਂ ਕਰਨੀ।
ਫਿਰ ਤੁਹਾਡੀ ਫਿਨਿਸ਼ਿੰਗ ਦੇਖਿਓ ਵੀ ਫਿਨਿਸ਼ਿੰਗ ਕਿੰਨੀ ਆਉਂਦੀ ਆ। ਜੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਟਾਂਕੇ ਅਸੀਂ ਗਿਣ ਕੇ 3 ਜਾਂ 5 ਦੇ ਹਿਸਾਬ ਨਾਲ ਹੀ ਚੱਲਣਾ ਹਨਾ, ਤਾਂ ਇਹ 3 ਪਾਵਾਂਗੇ ਅਸੀਂ। ਇੱਕ ਟਾਂਕਾ ਆਹ ਵਾਲਾ ਹੋ ਗਿਆ, ਉਸ ਤੋਂ ਬਾਅਦ 3 ਟਾਂਕੇ ਹੋਰ ਪਾਣੇ ਆ, 2 ਪੈ ਗਏ, ਤਾਂ ਹੁਣ ਅਸੀਂ ਜਿਹੜਾ ਤੀਜੇ ਵਾਲਾ ਪਾ ਰਹੇ ਹਾਂ। ਇਸ ਤਰ੍ਹਾਂ ਤੁਸੀਂ ਫੁਲਕਾਰੀ ਦਾ ਕੰਮ ਘਰੇ ਵੀ ਕਰ ਸਕਦੇ ਹੋ, ਟਰੇਸ ਕਰਵਾ ਕੇ ਕਿਸੇ ਤੋਂ ਵੀ, ਜਿੱਥੇ ਤੁਹਾਡੇ ਕੋਈ ਨੇੜੇ ਤੇੜੇ ਟਰੇਸ ਕਰਦਾ। ਹੌਲੀ ਹੌਲੀ ਕੰਪਲੀਟ ਹੋ ਜਾਂਦੀ ਆ। ਟਾਈਮ ਤਾਂ ਇਹ ਬਹੁਤ ਖਾਂਦੀ ਆ, ਇਹ ਨਹੀਂ ਹੈਗਾ ਵੀ ਇਹ 2 ਦਿਨਾਂ 'ਚ 4 ਦਿਨਾਂ 'ਚ ਤੁਸੀਂ ਪੂਰੀ ਕਰ ਲਓਗੇ ਹਨਾ। ਮਹੀਨਾ ਮਹੀਨਾ, 2-2 ਮਹੀਨੇ, 3-3 ਮਹੀਨੇ ਇਹਦੇ ਉੱਤੇ ਲੱਗ ਜਾਂਦੇ ਆ ਕੰਪਲੀਟ ਕਰਨ ਨੂੰ। ਇਸ ਤਰੀਕੇ ਨਾਲ ਅੱਜ ਮੈਂ ਫੁਲਕਾਰੀ ਵੀ ਟਰੇਸ ਕਰਨੀ ਆ, ਇੱਕ ਕੰਮ ਬਹੁਤ ਹੋ ਜਾਂਦਾ ਯਾਰ।
ਕੀ ਹੋ ਗਿਆ?
ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਟਾਂਕਾ ਭਰਦੇ ਜਾਓਗੇ।
ਅੱਜ ਮੈਂ ਤੁਹਾਡੀ ਟੇਸਟ ਕਰਨੀ ਧਿਆਨ ਹੈ।
ਓਕੇ, ਮੈਂ ਹਾਫ ਲੀਫ ਪੂਰਾ ਕਰੂੰਗੀ, ਹਾਫ ਤੁਹਾਨੂੰ ਕੰਪਲੀਟ ਕਰਕੇ ਬਾਅਦ ਦੇ ਵਿੱਚ ਸ਼ੋਅ ਕਰਦੀ ਹਾਂ। ਧਾਗਾ ਪਾ ਲਈਏ, ਧਾਗਾ ਮੁੱਕ ਗਿਆ।
ਓਕੇ ਮੰਮਾ,
ਬਸ ਠੀਕ ਹੈ। ਲਓ ਜੀ, ਇਸ ਤਰ੍ਹਾਂ ਫਿਰ ਅਸੀਂ ਥੋੜ੍ਹਾ ਥੋੜ੍ਹਾ ਜਿਵੇਂ ਜਿਵੇਂ ਪਹਿਲਾਂ ਵਾਲਿਆਂ ਨੂੰ ਸਪੇਸ ਦਿੱਤੀ ਸੀ, ਉਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਸਪੇਸ ਦੇ ਕੇ ਜਿਹੜੇ ਧਾਗੇ ਆ ਚੱਕਦੇ ਜਾਣੇ ਆ।
ਹਾਂ, ਮਤਲਬ ਥੋੜਾ ਪੀਲਾ ਹੋ ਗਿਆ।
ਕੋਈ ਗੱਲ ਨਹੀਂ, ਧਾਗਾ ਪਤਲਾ ਹੈ, ਥੋੜ੍ਹਾ ਜਿਹਾ ਧਾਗਾ ਟੁੱਟ ਗਿਆ ਪਾਉਂਦੇ ਤੋਂ।
ਅੱਛਾ।
ਠੀਕ ਹੈ, ਜੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਆ ਦੇਖ ਅੜਦਾ ਫਿਰ ਹੁਣ ਉਹ ਧਾਗਾ। ਜੇ ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਆਪਾਂ ਤਿੰਨ ਤਿੰਨ ਟਾਂਕੇ ਰੱਖਣੇ ਆ, ਤਾਂ ਤਿੰਨ ਤਿੰਨ ਟਾਂਕੇ ਰੱਖੇ ਆ, ਗਿਣ ਕੇ ਕੰਮ ਕਰ ਰਹੇ ਆ। ਕਈ ਵਾਰੀ ਹੋ ਸਕਦਾ ਥੋੜਾ ਬਹੁਤਾ ਪੱਤੇ ਇੱਧਰ ਉੱਧਰ ਹੋ ਜੇ ਹਨਾ, ਤਾਂ ਇਸ ਤਰ੍ਹਾਂ।
ਠੀਕ ਹੈ ਜੀ, ਇਹ ਪੱਤੀ ਅਸੀਂ ਕੰਪਲੀਟ ਕਰ ਲਈ ਹੈ। ਇਸੇ ਤਰੀਕੇ ਨਾਲ ਅਸੀਂ ਆਹ ਵਾਲੀ ਲੀਫ ਪੂਰੀ ਕਰਾਂਗੇ। ਮੈਂ ਇਹ ਲੀਫ ਪੂਰੀ ਕਰ ਦਿਆਂ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰਲਾ ਪਾਸਾ ਵੀ ਆਹ ਵਾਲਾ ਕਿਵੇਂ ਕਰਨਾ।
ਬਸ। ਹਾਂ, ਅੜ ਗਿਆ ਧਾਗਾ। ਤੇ ਮਾਂ, ਜਿਹੜਾ ਮਾੜਾ ਜਿਹਾ ਰਹਿ ਗਿਆ।
ਹੂੰ।
ਆ ਜਿਹੜਾ ਮਾੜਾ ਜਿਹਾ ਰਹਿ ਗਿਆ।
ਕੀ?
ਆਹਾ।
ਕੋਈ ਗੱਲ ਨਹੀਂ, ਉਹ ਕੀ ਆ ਫਿਰ ਕੀ?
ਇੱਧਰਲੀ ਸਾਈਡ ਤੋਂ ਕਿ ਉਹਦੀ ਛੋਟੀ ਬੁੱਟੀ ਬਣ ਜੂਗੀ।
ਕਿਹਦੀ ਬੂਟੀ ਬਣ ਜੂ?
ਆਈ ਇਸ ਡਿਜ਼ਾਈਨ ਦੀ ਛੋਟੀ ਬੁੱਟੀ ਬਣ ਜਾਂਦੀ ਆ।
ਨਹੀਂ ਬਣਦੀ। ਨਹੀਂ ਬਣਦੀ, ਨਹੀਂ ਬਣਦੀ। ਜੋ ਮੈਂ ਚਾਰ ਚਾਰ ਟਾਂਕੇ ਭਰ ਦਿੰਦੀ, ਕੰਪਲੀਟ ਆ ਜਾਂਦਾ। ਆਪਾਂ ਟਾਂਕੇ ਛੋਟੇ ਕਰਤੇ, ਤਿੰਨ ਤਿੰਨ ਭਰਤੇ। ਆਹ ਧਾਗੇ ਨੇ ਮੈਨੂੰ ਬਹੁਤ ਤੰਗ ਕੀਤਾ। ਗੁੱਛੀ ਬਾਹਲੀ ਉਲਝੀ ਪਈ ਆ। ਜਿਹੜੇ ਰੇਸ਼ਮੀ ਰੀਲ ਹੁੰਦੇ ਆ ਨਾ, ਉਹ ਲੈਣੇ ਆ ਵਧੀਆ। ਆ ਦੇਖੋ, ਅਸੀਂ ਚਾਰੇ ਪੱਤੀਆਂ ਇਕੱਠੀਆਂ ਸ਼ੁਰੂ ਕਰ ਲੈਂਦੇ ਹਾਂ, ਹਲਕੀ ਜਿਹੀ ਦੇ ਕੇ ਸੂਈ। ਫਿਰ ਉਸੇ ਤਰੀਕੇ ਨਾਲ ਗੈਪ, ਟਾਂਕਾ ਘਟਾਉਣਾ ਹਨਾ, ਜਿੰਨਾ ਕੁ ਤਾਹਾਂ ਨੂੰ ਵਧਾਇਆ ਵੀ ਉਨਾ ਕੁ ਘਟਾ ਦੇਣਾ। ਜਿੰਨਾ ਇੱਕ ਵਾਰੀ ਧਾਗਾ ਆਪਾਂ ਉੱਪਰ ਰੱਖ ਲਿਆ, ਉਨਾ ਹੀ ਰੱਖਣਾ। ਤੇ ਬਾਕੀ ਇਹ ਕੋਈ ਬਾਹਲੀ ਔਖੀ ਗੱਲ ਤਾਂ ਹੈ ਨਹੀਂ ਹਨਾ, ਉੱਪਰ ਉੱਪਰ ਕੰਮ ਕਰਨਾ ਆਪਾਂ ਕਿ ਟਰੇਸ ਦੇ ਕਿਹੜਾ ਆਪਾਂ ਜਿਵੇਂ ਦੀ ਤੁਹਾਡੀ ਟਰੇਸਿੰਗ ਹੋ ਗਈ, ਉਵੇਂ ਦਾ ਹੀ ਤੁਹਾਡੇ ਜਿਹੜੇ ਫਲਾਰ ਨੇ ਬਣਦੇ ਜਾਣਗੇ।
ਬਸ ਆਏਂ ਇੰਨਾ ਕੁ ਕੱਪੜਾ ਚੱਕਣਾ ਸੀ, ਬਹੁਤਾ ਕੱਪੜਾ ਨਹੀਂ ਚੱਕਣਾ। ਤੇ ਇਹਦੇ ਵਿੱਚ ਜਿਹੜੇ ਟ੍ਰੈਂਡਿੰਗ ਆਹ ਟ੍ਰੈਡੀਸ਼ਨਲ ਕਲਰ ਨੇ, ਤੁਸੀਂ ਜਿਵੇਂ ਪਿੰਕ ਹੋ ਗਿਆ, ਵਾਈਟ ਹੋ ਗਿਆ, ਗ੍ਰੀਨ ਹੋ ਗਿਆ, ਹਨਾ, ਤਾਂ ਇਸ ਤਰ੍ਹਾਂ ਦੇ ਜਿਹੜੇ ਕਲਰ ਨੇ ਯੂਜ਼ ਕਰ ਸਕਦੇ ਹੋ। ਜਿਵੇਂ ਉਧਰ ਪੱਤੀ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਟਾਂਕੇ ਦੀ ਜੜ 'ਚ ਹੀ ਟਾਂਕਾ ਭਰਨਾ, ਤਾਂ ਉਸੇ ਤਰੀਕੇ ਨਾਲ ਇਹ ਵਾਲਾ ਟਾਂਕਾ ਟਾਂਕੇ ਦੀ ਜੜ 'ਚ ਹੀ ਭਰਨਾ ਤੇ ਪੱਤੀਆਂ ਨੂੰ ਘਟਾਉਂਦੇ ਵਧਾਉਂਦੇ ਜਾਣਾ। ਜਿਵੇਂ ਦਾ ਤੁਹਾਡਾ ਟਰੇਸ ਬਣਿਆ ਹੋਊ ਨਾ, ਉਵੇਂ ਦੀ ਹੀ ਤੁਹਾਡੇ ਕੰਮ ਤੇ ਸਫਾਈ ਆਊਗੀ। ਆਹ ਪੱਤੀ ਕਲੋਜ਼ ਹੋ ਗਈ, ਅਸੀਂ ਤਾਂ ਟਾਂਕਾ ਨਹੀਂ ਲੈ ਕੇ ਜਾਣਾ ਤੇ ਇੱਥੇ ਟੇਢਾ ਟਾਂਕਾ ਭਰ ਲੈਣਾ, ਹਨਾ। ਆਹ ਦੇਖੋ, ਇਹਦੀ ਜੜ 'ਚ ਭਰਿਆ ਤੇ ਦੂਸਰੇ ਟਾਂਕੇ ਦੀ ਜੜ 'ਚ ਸੂਈ ਅਸੀਂ ਕੱਢ ਲਈ। ਮੈਨੂੰ ਕਾਹਲੀ ਬਹੁਤ ਹੈ। ਤਿੰਨ ਤਿੰਨ ਟਾਂਕੇ ਭਰਨੇ ਆ ਤਾਂ ਤਿੰਨ ਪੱਤੀਆਂ ਹੋ ਗਈਆਂ ਆਪਣੀਆਂ ਇਹ ਵਾਲੀਆਂ, ਹਨਾ। ਤਾਂ ਅਸੀਂ ਸੂਈ ਨੀਚੇ ਲੈ ਗਏ ਤੇ ਇੱਥੋਂ ਦੀ ਸੂਈ ਕੱਢਾਂਗੇ। ਫਿਰ ਅਸੀਂ ਥੋੜਾ ਜਿਹਾ ਕੱਪੜਾ, ਜਿਵੇਂ ਤਰਪਾਈ ਕਰਦੇ ਹੁੰਦੇ ਹਾਂ, ਬਸ ਉਹ ਚੀਜ਼ ਨੂੰ ਯਾਦ ਰੱਖੋ ਵੀ ਅਸੀਂ ਤਰਪਾਈ ਕਰ ਰਹੇ ਹਾਂ ਨਾ। ਤਾਂ ਇਹਦੀ ਜੜ 'ਚ ਕੱਢਣਾ, ਇਹਦੀ ਜੜ 'ਚੋਂ ਚੱਕ ਲੈਣਾ। ਪਤਾ ਨਹੀਂ ਕਿਉਂ ਅੱਜ ਅੜ ਰਿਹਾ, ਸੂਈ ਉਹਦੀ ਫਸ ਜਾਂਦੀ ਉਧਰ ਜਾ ਕੇ। ਠੀਕ ਹੈ, 1 2 3 ਇਹ ਪੂਰੇ ਹੋ ਗਏ, ਤਾਂ ਨੈਕਸਟ ਤਿੰਨ ਚੱਲ ਪਏ। ਇਹ ਇਹਦੀ ਜੜ 'ਚ ਭਰਾਂਗੇ ਤੇ ਇਹ ਵਾਲੇ ਦੀ ਜੜ 'ਚ।
ਠੀਕ ਹੈ ਜੀ, ਇਹ ਸੀਗਾ ਸਾਡਾ ਫੁਲਕਾਰੀ ਦਾ ਪੈਟਰਨ। ਸੇਮ ਜਿਵੇਂ ਆਹ ਭਰੀ ਆਪਾਂ ਐਵੇਂ ਇੱਧਰ ਭਰਾਂਗੇ। ਤੇ ਜਿਹੜੀ ਇਹਦੀ ਡੰਡੀ ਆ, ਵਾਲੀ ਡੰਡੀ, ਇਹ ਡੰਡੀ ਤੁਸੀਂ ਦੋ ਤਿੰਨ ਤਰੀਕਿਆਂ ਦੇ ਵਿੱਚ ਕੰਪਲੀਟ ਕਰ ਸਕਦੇ ਹੋ। ਇੱਕ ਤਾਂ ਇਹ ਕਿ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਜਿਵੇਂ ਮੱਖੀ ਤੋਪਾ ਭਰ ਸਕਦੇ ਹੋ ਨਾ। ਮੈਂ ਥੋੜਾ ਜਿਹਾ ਲਾ ਕੇ ਦੱਸ ਦਿੰਨੀ ਆ। ਤਿੰਨ ਚਾਰ ਸਟਿਚ ਆਪਾਂ ਭਰ ਦਿੰਨੇ ਆ।
ਮੈਂ ਤਾਂ shorts ਬਣਾਵਾਂ।
ਬਸ ਓਕੇ। ਠੀਕ ਹੈ ਜੀ, ਇਸ ਤਰ੍ਹਾਂ ਅਸੀਂ ਮੱਖੀ ਤੋਪੇ ਦੇ ਨਾਲ ਇਹ ਡੰਡੀ ਲਾ ਸਕਦੇ ਹਾਂ, ਕਿਉਂਕਿ ਇਹ ਫੁੱਲ ਜਿਹੜਾ ਹੁੰਦਾ ਚੌਰਸ ਹੁੰਦਾਗਾ, ਚਾਰ ਪੱਤੀਆਂ ਹੁੰਦੀਆਂ ਇਹ ਵਾਲੇ ਫੁੱਲ ਦੀਆਂ, ਤੇ ਮੋਸਟਲੀ ਇਹ ਵਾਲਾ ਫੁੱਲ ਫੁਲਕਾਰੀ ਦੇ ਪੱਲਿਆਂ ਦੇ ਉੱਤੇ ਪਾਇਆ ਜਾਂਦਾ। ਲਓ ਜੀ, ਇਹ ਕਰਤਾ ਆਪਾਂ ਕੰਪਲੀਟ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।